ਮਾਂ ਬਾਪ ਤੇ ਹੀ ਚੱਲਿਆ ਕਰੋ, ਮਾਂ ਬਾਪ ਦਾ ਹੀ ਕਹਿਣਾ ਮੰਨੋ। ਸ਼ੁਰੂ ਤੋਂ ਮਾਂ ਬਾਪ ਸ਼ੁਰੂ ਤੋਂ ਕਹਿੰਦਾ ਜੋ ਉਹ ਐਂਡਿੰਗ ਤੱਕ ਚਲਾਓ।
ਬਹੁਤ ਵਧੀਆ ਫਿਲਮ ਔਰ ਇੰਨੀਆਂ ਇਹਦੇ ਵਿੱਚ ਟੀਚਿੰਗਸ ਦੱਸੀਆਂ ਇਸ ਫਿਲਮ 'ਚ ਕਿ ਜਿਹੜੀ ਇਸ ਚੀਜ਼ ਦੀ ਅੱਜ ਦੀ ਡੇਟ ਵਿੱਚ ਇੰਨੀ ਨੀਡ ਹੈ ਸਾਡੀ ਸੁਸਾਇਟੀ ਵਿੱਚ।
ਮਤਲਬ ਇੱਦਾਂ ਦੀ ਸੀਗੀ, ਮਤਲਬ ਸਮਝ ਆ ਗਈ ਕਿ ਅਰਦਾਸ ਕੀ ਚੀਜ਼ ਹੈ।
ਉਹ ਬਹੁਤ ਹੀ ਵਧੀਆ ਸਟੋਰੀ ਨੂੰ ਕੱਢ ਕੇ ਲੈ ਕੇ ਆਏ ਆ। ਘਰ ਘਰ ਦੀ ਪ੍ਰੋਬਲਮ ਹੈ, ਹਰ ਐਂਗਲ ਤੋਂ ਪ੍ਰੋਬਲਮ ਨੂੰ ਦਿਖਾਇਆ ਗਿਆ ਹੈ।
ਮੈਂ ਅਰਦਾਸ ਕਰਦੀ ਹਾਂ ਕਿ ਇਸ ਪਿਕਚਰ ਦਾ ਮੈਸੇਜ ਹਰ ਘਰ ਘਰ ਦੇ ਵਿੱਚ ਜਾਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। 13 ਸਤੰਬਰ ਨੂੰ ਗਿੱਪੀ ਗਰੇਵਾਲ ਦੀ Film Ardaas Sarbat De Bhale ਦੀ ਰਿਲੀਜ਼ ਹੋ ਗਈ ਹੈ। ਤਕਰੀਬਨ ਜਿੰਨੇ ਵੀ ਸ਼ੋਅ ਨੇ ਸਾਰੇ ਹਾਊਸਫੁੱਲ ਜਾ ਰਹੇ ਨੇ ਔਰ ਅੱਜ ਜਲੰਧਰ ਦੇ ਵਿੱਚੋਂ ਕੁਝ ਬੱਚੇ ਆਏ ਨੇ ਇਹ ਫਿਲਮ ਦੇਖਣ, ਸਪੈਸ਼ਲ ਸਕਰੀਨਿੰਗ ਹੋਈ ਹੈ। UNIQUE HOME ਦੇ ਵਿੱਚੋਂ ਅੱਜ ਬੱਚੇ ਇਸ ਫਿਲਮ ਨੂੰ ਦੇਖਣ ਪਹੁੰਚੇ ਨੇ, ਸਪੈਸ਼ਲ ਸਕਰੀਨਿੰਗ ਹੋਈ ਹੈ ਉਹਨਾਂ ਵਾਸਤੇ। ਸੋ ਜਦੋਂ ਹੀ ਫਿਲਮ ਦੇਖ ਕੇ ਬਾਹਰ ਨਿਕਲਦੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਇਹ ਫਿਲਮ ਕਿਵੇਂ ਦੀ ਲੱਗਦੀ ਹੈ, ਤੇ ਆਓ ਕਰਦੇ ਹਾਂ ਬੱਚਿਆਂ ਦੇ ਨਾਲ ਗੱਲਬਾਤ। ਸੋ UNIQUE HOME ਤੋਂ ਬੱਚੇ ਫਿਲਮ ਦੇਖ ਕੇ ਬਾਹਰ ਆ ਗਏ ਨੇ। ਸੋ ਭਾਈ ਸਾਹਿਬ ਲੈ ਕੇ ਆਏ ਨੇ ਇਹਨਾਂ ਨੂੰ। ਸੋ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਜੀ, ਫਿਲਮ ਕਿਵੇਂ ਲੱਗੀ ਤੁਹਾਨੂੰ?
ਸੋਹਣੀ।
ਸੋਹਣੀ ਲੱਗੀ ਹੈ। ਬੱਚੇ, ਫਿਲਮ ਕਿੱਦਾਂ ਲੱਗੀ?
ਫਿਲਮ ਬਹੁਤ ਇਮੋਸ਼ਨਲ ਸੀਗੀ, ਬਹੁਤ ਜ਼ਿਆਦੀ। ਅਰਦਾਸ ਵਿੱਚ ਮਤਲਬ ਇੱਦਾਂ ਦੀ ਸੀਗੀ, ਮਤਲਬ ਸਮਝ ਆ ਗਈ ਕਿ ਅਰਦਾਸ ਕੀ ਚੀਜ਼ ਹੈ। ਬਹੁਤ ਵਧੀਆ ਇਸ ਫਿਲਮ।
ਮਾਂ ਬਾਪ ਤੇ ਹੀ ਚੱਲਿਆ ਕਰੋ, ਮਾਂ ਬਾਪ ਦਾ ਹੀ ਕਹਿਣਾ ਮੰਨੋ। ਸ਼ੁਰੂ ਤੋਂ ਮਾਂ ਬਾਪ ਸ਼ੁਰੂ ਤੋਂ ਕਹਿੰਦਾ ਜੋ ਉਹ ਐਂਡਿੰਗ ਤੱਕ ਚਲਾਓ।
ਕੀ ਗੱਲ ਹੋ ਗਈ? ਇਮੋਸ਼ਨਲ ਹੋ ਗਏ ਫਿਲਮ ਦੇਖ ਕੇ?
ਹਾਂਜੀ।
ਮਾਤਾ ਪਿਤਾ ਨੂੰ ਯਾਦ ਕਰ ਰਹੇ ਹੋ?
ਹਾਂਜੀ।
ਕਦੀ ਮਾਂ ਪਿਓ ਤੁਹਾਡੇ ਮਿਲਣ ਆਏ ਤੁਹਾਨੂੰ?
ਹਾਂਜੀ। ਨਹੀਂ, ਮੈਂ ਬਚਪਨ ਤੋਂ ਹੀ ਮਾਂ ਮੇਰੀ ਆਈ ਹੈ।
ਹਾਂਜੀ?
ਬਚਪਨ ਤੋਂ ਮਾਂ ਹੀ ਆਈ ਹੈ।
ਬਚਪਨ ਤੋਂ ਕੀ?
ਆਈ ਮਾਂ ਮੈਂ।
ਬਹੁਤ ਇਮੋਸ਼ਨਲ ਹੋ ਗਏ ਬੱਚੇ। ਅੱਛਾ, ਕਿੱਦਾਂ ਲੱਗੀ ਫਿਲਮ?
ਬਹੁਤ ਵਧੀਆ।
ਨਾਮ ਕੀ ਤੁਹਾਡਾ?
ਨਿਤਿਕਾ।
ਹਾਂਜੀ?
ਨਿਤਿਕਾ।
ਨਿਤਿਕਾ, ਕਿੱਦਾਂ ਲੱਗੀ ਤੁਹਾਨੂੰ ਫਿਲਮ?
ਬਹੁਤ ਸੋਹਣੀ।
ਅੱਛਾ, ਫਿਲਮ ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ।
ਫਿਲਮ ਕਿਵੇਂ ਲੱਗੀ?
ਬਹੁਤ ਵਧੀਆ।
ਅੱਛਾ, ਫਿਲਮ ਦੇ ਵਿੱਚ ਤੁਹਾਨੂੰ ਪਤਾ ਵੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਏ ਆ? ਹਾਂਜੀ। ਕਿਵੇਂ ਲੱਗਾ ਦੇਖ ਕੇ?
ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਸਰਬੱਤ ਦਾ ਭਲਾ।
ਸਰਬੱਤ ਦਾ ਭਲਾ। ਸਰਬੱਤ ਦਾ ਭਲਾ।
ਸੋ UNIQUE HOME ਤੋਂ ਮਾਤਾ ਜੀ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ, ਬੱਚਿਆਂ ਨੂੰ ਅਰਦਾਸ ਦੇ ਨਾਲ ਜੋੜਿਆ, ਬੱਚਿਆਂ ਨੂੰ ਅਰਦਾਸ ਦਾ ਮਤਲਬ ਸਮਝਾਇਆ। ਇਸ ਸਪੈਸ਼ਲ ਸਕਰੀਨਿੰਗ ਹੋਈ ਜਲੰਧਰ ਦੇ ਵਿੱਚ, ਬੱਚੇ ਜਿੰਨੇ ਵੀ ਆ। ਔਰ ਇੱਕ ਉਹ ਕੰਮ ਮੈਂ ਬਾਅਦ ਵਿੱਚ ਕਰੂੰਗਾ ਕਿਉਂਕਿ ਸਾਨੂੰ ਜ਼ਿਆਦਾਤਰ UNIQUE HOME ਦੇ ਵਿੱਚ ਬੇਟੀਆਂ ਦੇਖਣ ਨੂੰ ਮਿਲ ਰਹੀਆਂ ਨੇ। ਸੋ ਕੀ ਕਹਿਣਾ ਚਾਹੂੰਗਾ ਜੀ, ਫਿਲਮ ਦੀ ਸਕਰੀਨਿੰਗ ਹੋਈ ਅਰਦਾਸ ਦੀ, ਤੁਸੀਂ ਲੈ ਕੇ ਆਇਓ ਖਾਸ ਤੌਰ ਤੇ?
ਬਹੁਤ ਵਧੀਆ Film ਔਰ ਇੰਨੀਆਂ ਇਹਦੇ ਵਿੱਚ ਟੀਚਿੰਗਸ ਦੱਸੀਆਂ ਇਸ Film 'ਚ ਕਿ ਜਿਹੜੀ ਇਸ ਚੀਜ਼ ਦੀ ਅੱਜ ਦੀ ਡੇਟ ਵਿੱਚ ਇੰਨੀ ਨੀਡ ਹੈ ਸਾਡੀ ਸੁਸਾਇਟੀ ਵਿੱਚ, ਨਾ ਕਿ ਇਕੱਲਾ ਸਿੱਖ ਕੌਮ 'ਚ, ਸਾਰੀ ਦੁਨੀਆ ਦੇ ਵਿੱਚ, ਸਾਰੀ ਲੁਕਾਈ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ। ਜਿੰਨਾ ਸੁੰਦਰ ਕਿਰਦਾਰ ਇਹਨਾਂ ਨੇ ਨਿਭਾਇਆ ਔਰ ਜਿੰਨਾ ਸੋਹਣਾ ਇਹਨਾਂ ਨੇ ਮੋਰਲ ਵੈਲਿਊਜ਼ 'ਤੇ ਜ਼ੋਰ ਦਿੱਤਾ ਔਰ ਜੀਵਨ ਦੀਆਂ ਕਦਰਾਂ ਕੀਮਤਾਂ, ਮੇਰਾ ਖਿਆਲ ਹੈ ਜਿੰਨੀ ਇਸ Film ਦੇ ਵਿੱਚ ਉਜਾਗਰ ਕੀਤੀਆਂ ਗਈਆਂ ਨੇ, ਸ਼ਾਇਦ ਕਿਤੇ ਹੀ ਉਹ ਮਿਲਣ। ਉਹ ਭੁੱਲ ਯਾਦ ਰਹਿ ਗਈ।
ਤੁਹਾਡਾ ਕਿਵੇਂ ਚਿੱਤ ਕੀਤਾ ਕਿ ਬੱਚਿਆਂ ਨੂੰ ਲੈ ਕੇ ਅਰਦਾਸ Film ਦਿਖਾਈ ਜਾਵੇ?
ਹਾਂ, ਬੱਚੇ ਜੋ ਬੱਚੇ ਵੀ ਕਹਿੰਦੇ ਸੀ ਤੇ ਮੇਰਾ ਆਪਣਾ ਮਨ ਹਮੇਸ਼ਾ ਹੀ ਹੁੰਦਾ ਹੈ ਕਿ ਧਾਰਮਿਕ Film ਹੈ, ਜ਼ਰੂਰ ਵੇਖੀ ਜਾਵੇ।
ਆਪ ਵੀ ਕਹਿੰਦੇ ਸੀ ਕਿ ਜ਼ੋਰ ਪਾਉਂਦੇ ਸੀ?
ਤੇ ਨਾਲ ਬੀਬੀ ਜੀ ਹੁਰੀ ਆਏ ਸੀ ਸਪੈਸ਼ਲ ਉੱਥੇ ਘਰ, ਤੇ ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਬੇਨਤੀ ਕੀਤੀ ਸੀ, ਫਿਰ ਉਹਨਾਂ ਨੇ Film ਦਿਖਾਈ ਜਿਹੜੀ ਕਿ ਬਹੁਤ ਵਧੀਆ ਲੱਗੀ। ਔਰ ਇਹਦਾ ਮੈਂ ਅਰਦਾਸ ਕਰਦੀ ਹਾਂ ਕਿ ਇਸ ਪਿਕਚਰ ਦਾ ਮੈਸੇਜ ਹਰ ਘਰ ਘਰ ਦੇ ਵਿੱਚ ਜਾਏ, ਹਰ ਲੁਕਾਈ ਦੇ ਵਿੱਚ ਜਾਵੇ। ਇੱਕ ਤੇ ਗੁਰੂ ਸਾਹਿਬ ਜੀ ਦਾ ਇੰਨਾ, ਸੱਚੇ ਪਾਤਸ਼ਾਹ ਦੀਆਂ ਇੰਨੀਆਂ ਉਹਨਾਂ ਬਰਕਤਾਂ ਵਿਖਾਈਆਂ, ਉਹ ਬਿਆਨ ਤੋਂ ਬਾਹਰ ਨੇ। ਸੋ ਅਸੀਂ ਸਾਰੇ ਅਰਦਾਸ ਕਰਦੇ ਹਾਂ ਕਿ ਇਹ ਸਾਰੇ Film ਬਣਾਉਣ ਵਾਲਿਆਂ ਦੇ ਸਿਰ ਤੇ ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ ਤੇ ਇੰਝ ਹੀ ਸੇਵਾ ਲੈਂਦੇ ਰਹਿਣ।
ਕਿਵੇਂ ਲੱਗੀ ਤੁਹਾਨੂੰ, ਕਿਵੇਂ ਲੱਗੀ ਜੀ Film?
ਬਹੁਤ ਅੱਛੀ ਲੱਗੀ, ਬਹੁਤ ਬਹੁਤ ਜ਼ਿਆਦਾ।
ਮਾਤਾ ਜੀ, ਇੱਕ ਸਵਾਲ ਮੈਂ ਤੁਹਾਨੂੰ ਹੋਰ ਕਰਨਾ ਵੀ, ਮੈਂ ਜਿਸ ਤਰ੍ਹਾਂ ਪਹਿਲੋਂ ਗੱਲ ਕੀਤੀ ਕਿ ਬੱਚੀਆਂ ਸਾਨੂੰ ਜ਼ਿਆਦਾਤਰ ਦੇਖਣ ਨੂੰ ਮਿਲਦੀਆਂ ਪਈਆਂ ਨੇ UNIQUE HOME ਦੇ ਵਿੱਚ, ਜੋ ਸੇਵਾ ਤੁਸੀਂ ਨਿਭਾ ਰਹੇ ਹੋ ਸ਼ਾਇਦ ਹੀ ਕਿਸੇ ਦੇ ਹਿੱਸੇ ਆਵੇ। ਸ਼ਾਇਦ ਮੇਰੇ ਆਵਾਜ਼ ਦੇ ਵਿੱਚ ਵੀ ਉਹ ਥੋੜ੍ਹਾ ਜਿਹਾ ਹੈਗਾ ਕਿ ਇਮੋਸ਼ਨਲ ਹੋ ਰਿਹਾ ਮੈਂ। ਇੱਕ ਬੱਚੀ ਬਾਹਰ ਆਈ ਸੀ, ਮੈਂ ਪੁੱਛਿਆ Film ਕਿਵੇਂ ਲੱਗੀ, ਉਹ ਕਹਿੰਦੀ ਮੈਨੂੰ ਆਪਣੇ ਮਾਂ ਪਿਓ ਯਾਦ ਆ ਗਏ, ਮਾਂ ਪਿਓ ਦਿਖਾਏ ਗਏ ਆ।
ਬਹੁਤ ਵਧੀਆ, ਬਹੁਤ ਸੋਹਣੀ ਗੱਲ ਹੈ ਤੇ ਠੀਕ ਹੈ, ਜੋ ਵੀ ਗੁਰੂ ਸਾਹਿਬ ਜੀ ਦੇ ਹੁਕਮ 'ਚ ਹੈ ਤੇ ਬਹੁਤ ਵਧੀਆ Film.
ਤੁਸੀਂ ਦਰਸ਼ਨ ਕੀਤੇ ਸਾਰਿਆਂ ਨੇ ਗੁਰਦੁਆਰਾ ਸਾਹਿਬ ਦੇ, ਹਜ਼ੂਰ ਸਾਹਿਬ ਦੇ?
ਕੀਤੇ ਹੈ ਹਜ਼ੂਰ ਸਾਹਿਬ ਜੀ ਦੇ ਦਰਸ਼ਨ।
ਜਦੋਂ ਤੁਸੀਂ UNIQUE HOME ਤੋਂ ਤੁਰੇ ਸੀ ਤਾਂ ਕੀ ਸੀਗਾ ਮਨ ਦੇ ਵਿੱਚ ਵੀ Film ਦੇਖਣ ਚੱਲੇ ਅੱਜ, ਕੀ ਸੀਗਾ ਲੱਗਦਾ ਵੀ ਕਿਵੇਂ ਦੀ Film ਹੋਏਗੀ?
ਅੱਛੀ ਹੋਏਗੀ।
ਕਿਵੇਂ ਲੱਗੀ ਤੁਹਾਨੂੰ?
ਵਧੀਆ। ਹਾਂਜੀ।
ਤੁਹਾਨੂੰ ਕਿਵੇਂ ਲੱਗੀ ਭੈਣ?
ਬਹੁਤ ਵਧੀਆ।
ਹਾਂਜੀ, ਕਿਵੇਂ ਲੱਗੀ Film?
ਵਧੀਆ ਵਧੀਆ।
ਵਧੀਆ ਲੱਗੀ। ਬਾਬਾ ਜੀ ਦੇ ਦਰਸ਼ਨ ਕੀਤੇ?
ਯੈਸ।
ਯੈਸ, ਕੀ ਬਾਤ। ਨਾਮ ਕੀ ਤੁਹਾਡਾ?
ਵਿਰਾਜ।
ਹਾਂ, ਕੀ ਬਾਤ, ਬਹੁਤ ਸੋਹਣਾ ਨਾਮ।
ਵਿਰਾਜ।
ਕਿਵੇਂ ਲੱਗੀ Film ਤੁਹਾਨੂੰ?
ਬਹੁਤ ਵਧੀਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਇਸ ਜਲੰਧਰ ਦੇ ਵਿੱਚੋਂ UNIQUE HOME ਦੇ ਵਿੱਚੋਂ ਅੱਜ ਖਾਸ ਤੌਰ ਤੇ ਉਚੇਚੇ ਤੌਰ ਤੇ ਬੇਬੇ ਜੀ ਆਏ ਨੇ, Film ਦਿਖਾਈ ਉਹਨਾਂ ਨੇ ਬੱਚਿਆਂ ਨੂੰ। ਸੋ ਪੂਰੀ ਟੀਮ ਨਾਲ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਤੁਹਾਨੂੰ ਕਿਵੇਂ Film ਲੱਗੀ?
ਬਹੁਤ ਅੱਛੀ Film ਸੀਗੀ। ਜਿਹੜੀਆਂ ਅੱਜ ਕੱਲ੍ਹ ਦੀਆਂ ਕਦਰੋ ਕੀਮਤਾਂ ਜਿਹੜੀਆਂ ਸਾਡੀਆਂ ਘਰਾਂ ਦੇ ਵਿੱਚ ਤਰੁੱਟੀਆਂ ਆ ਰਹੀਆਂ ਨਾ, ਜਿਹੜੇ ਬੱਚੇ ਬਾਹਰ ਜਾ ਰਹੇ ਆ ਜਾਂ ਇੱਥੇ ਘਰਾਂ ਦੇ ਵਿੱਚ ਮਾਂ ਬਾਪ ਤੋਂ ਦੂਰੀਆਂ ਵੱਧ ਰਹੀਆਂ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਭਰਪੂਰ ਢੰਗ ਦੇ ਨਾਲ ਪੂਰਾ ਕੀਤਾ ਇਹਨਾਂ ਨੂੰ। ਮਤਲਬ ਇੱਕ ਮੈਸੇਜ ਬਹੁਤ ਵਧੀਆ ਜਾ ਰਿਹਾ ਸਮਾਜ ਵਾਸਤੇ ਔਰ ਬਹੁਤ ਸੋਹਣੀ Film ਬਣਾਈ ਹੈ।
ਸੋ UNIQUE HOME ਤੋਂ ਪੂਰੀ ਟੀਮ ਪਹੁੰਚੀ, ਘਨਸ਼ਾਮ ਜੀ ਵੀ ਪਹੁੰਚੇ ਨੇ ਜੋ ਬੱਚਿਆਂ ਦੀ ਦੇਖ ਰੇਖ ਕਰਦੇ ਨੇ ਖਾਸ ਤੌਰ ਤੇ। ਸੋ Film ਕਿਵੇਂ ਲੱਗੀ ਜੀ ਸਭ ਤੋਂ ਪਹਿਲਾਂ ਤੁਸੀਂ?
ਬਹੁਤ ਵਧੀਆ ਜੀ, ਬਹੁਤ ਵਧੀਆ ਪਿਕਚਰ ਹੈ ਔਰ ਐਸੀ ਪਿਕਚਰ ਜੋ ਇੱਕ ਸਮਾਜ ਨੂੰ ਸੇਧ ਦਿੰਦੀ ਹੈ, ਇਨਸਾਨਾਂ ਦੀ, ਆਪਣੇ ਸਮਾਜ ਦੀ ਹਰ ਤਰ੍ਹਾਂ ਦੀ ਕਦਰਾਂ ਕੀਮਤਾਂ ਦੀ ਆਤਮਾ ਨੂੰ ਇਸ ਫਿਲਮ 'ਚ ਝਲਕਾਇਆ ਔਰ ਬੜੀ ਡੂੰਘਾਈ ਦੇ ਵਿੱਚ ਹਰ ਚੀਜ਼ ਨੂੰ, ਹਰ ਪੱਖ ਨੂੰ ਛੂਹਿਆ ਹੈ। ਤਾਂ ਬਹੁਤ ਹੀ ਅੱਛੀ ਫਿਲਮ ਹੈ। ਹਰ ਇੱਕ ਵਿਅਕਤੀ ਨੂੰ ਇਸ ਫਿਲਮ ਨੂੰ ਦੇਖਣਾ ਚਾਹੀਦਾ। ਆਪਣੇ ਪਰਿਵਾਰ ਸਨ, ਆਪਣੇ ਨੇੜੇ ਸਾਰੇ ਮਿੱਤਰਾਂ ਭਰਾਵਾਂ ਨਾਲ ਬੇਨਤੀ ਹੈ ਕਿ ਇਸ ਫਿਲਮ ਨੂੰ ਜ਼ਰੂਰ ਵਾਚ ਕਰੋ। ਬਹੁਤ ਹੀ ਅੱਛੀ ਫਿਲਮ ਹੈ। ਪਰਮਾਤਮਾ ਫਿਲਮ ਸਾਰੇ ਮੈਂਬਰਸ ਨੂੰ, ਫਿਲਮ ਦੇ ਕਰੂਜ਼ ਮੈਂਬਰਸ ਨੂੰ, ਸਟਾਰ ਕਾਸਟ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹੋਰ ਬਲ ਬਖਸ਼ੇ ਇਸ ਤਰ੍ਹਾਂ।
ਕਿਵੇਂ ਲੱਗੀ ਜੀ ਫਿਲਮ?
ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਇਹ ਫਿਲਮ ਜਿਹੜੀ ਹੈ ਬਣਾਈ ਹੈ ਡਾਇਰੈਕਟਰ ਨੇ, ਪ੍ਰੋਡਿਊਸਰ ਨੇ ਜਾਂ ਜਿਹੜੇ ਹੀਰੋ ਜਿਨ੍ਹਾਂ ਨੇ ਕੰਮ ਕੀਤਾ ਫਿਲਮ ਦੇ ਵਿੱਚ ਜੋ ਬਣਾਈ ਆ, ਉਹ ਬਹੁਤ ਹੀ ਵਧੀਆ ਸਟੋਰੀ ਨੂੰ ਕੱਢ ਕੇ ਲੈ ਕੇ ਆਏ ਆ। ਘਰ ਘਰ ਦੀ ਪ੍ਰੋਬਲਮ ਹੈ, ਹਰ ਐਂਗਲ ਤੋਂ ਪ੍ਰੋਬਲਮ ਨੂੰ ਦਿਖਾਇਆ ਗਿਆ ਹੈ। ਫਸਟ ਟੂ ਲਾਸਟ ਉਹਨਾਂ ਨੇ ਜੋ ਕਵਰ ਕੀਤਾ ਹੈ, ਜਿੰਨੇ ਉਹਨਾਂ ਨੇ ਮੈਨ ਫਿਲਮ ਦੇ ਵਿੱਚ ਲਏ ਹੈ, ਹਰੇਕ ਨੂੰ ਇੱਕ ਅਲੱਗ-ਅਲੱਗ ਰੋਲ ਦੇ ਕੇ ਅਲੱਗ-ਅਲੱਗ ਘਰ ਦੀ ਪ੍ਰੋਬਲਮ ਨੂੰ ਸੋਲਵ ਕੀਤਾ ਹੈ ਔਰ ਬੜਾ ਵੱਡਾ ਸੰਦੇਸ਼ ਹੈ, ਵੱਡਾ ਵੱਡਾ ਲੈਸਨ ਹੈ ਔਰ ਵਰਲਡ ਵਿੱਚ ਔਨ ਵਰਲਡ ਇਹ ਹਰੇਕ ਵਿਅਕਤੀ ਨੂੰ ਆਪਣਾ ਟਾਈਮ ਕੱਢ ਕੇ ਦੇਖਣਾ ਚਾਹੀਦਾ। ਮੈਂ ਫਿਲਮ ਜਗਤ ਦਾ, ਫਿਲਮ ਡਾਇਰੈਕਟਰ ਦਾ, ਪ੍ਰੋਡਿਊਸਰ ਦਾ, ਹੀਰੋ ਦਾ, ਹੀਰੋਇਨ ਦਾ, ਸਾਰਿਆਂ ਦਾ ਧੰਨਵਾਦੀ ਹਾਂ ਤੇ ਆਪ ਜੀ ਦਾ ਵੀ ਧੰਨਵਾਦੀ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਾਂ ਦਰਸ਼ਨ ਕਰਦੇ ਹਾਂ ਸ੍ਰੀ ਹਜ਼ੂਰ ਸਾਹਿਬ ਦੇ ਤਾਂ ਉਦੋਂ ਮਨ ਕਿਤੇ ਨਾ ਕਿਤੇ ਭਾਵੁਕ ਹੋ ਜਾਂਦਾ ਦੇਖ ਕੇ।
ਬਹੁਤ ਜ਼ਿਆਦਾ, ਪੂਰੀ ਫਿਲਮ ਹੀ ਇੱਦਾਂ ਹੀ ਭਾਵੁਕ 'ਚ ਹੀ ਨਿਕਲੀ ਹੈ ਪੂਰੀ ਫਿਲਮ। ਹਾਂਜੀ, ਬਹੁਤ ਜ਼ਿਆਦਾ।
ਤਾਂ ਮੈਂ ਚਾਹੁੰਦਾ ਕਿ ਇਸ ਬੱਚੀ ਤੇ ਇੱਕ ਵਾਰੀ ਕੈਮਰਾ ਮਾਰਿਆ ਜਾਵੇ। ਸੋ ਛੋਟੇ, ਬਿਲਕੁਲ ਛੋਟੇ ਜਿਹੜੇ ਬੱਚੇ ਉਹ ਵੀ ਆਏ ਸੀ ਫਿਲਮ ਦੇਖਣ। ਇਹ ਬੋਲਦੇ ਨੇ ਜੀ, ਇਹ ਗੱਲ ਕਰ ਲੈਂਦੇ ਆ? ਕੀ
ਉਹਦਾ ਟਾਈਮ ਹੋਇਆ ਸੌਣ ਦਾ ਹੁਣ।
ਕੀ ਨਾਮ ਤੁਹਾਡਾ?
ਟਾਇਰਡ ਹੋ ਰਹੀ ਨਾ ਮੈਂ ਇਸ ਟਾਈਮ।
ਫਿਲਮ ਕਿੱਦਾਂ ਲੱਗੀ? ਸੋ ਦੇਖ ਸਕਦੇ ਹੋ ਕਿ UNIQUE HOME ਤੋਂ ਜਿਹੜੇ ਇਹ ਬੱਚੇ ਇੱਥੇ ਪਹੁੰਚੇ ਨੇ ਤਾਂ ਬੇਬੇ ਹੁਣਾਂ ਵੱਲੋਂ ਬਹੁਤ ਇੱਕ ਖਾਸ ਉਪਰਾਲਾ ਕੀਤਾ ਗਿਆ ਕਿ ਸਪੈਸ਼ਲ ਸਕਰੀਨਿੰਗ ਕਰਾਈ ਗਈ ਹੈ ਅਰਦਾਸ ਫਿਲਮ ਦੀ। ਸੋ ਜਿਨ੍ਹਾਂ ਨੇ ਇਹ ਫਿਲਮ ਨਹੀਂ ਦੇਖੀ, ਇੱਕ ਵਾਰ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਜਾਓ, ਫਿਲਮ ਦੇਖ ਕੇ ਜ਼ਰੂਰ ਆਓ, ਬਹੁਤ ਪਿਆਰੀ ਫਿਲਮ ਹੈ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।